ਸਤਿ ਸ੍ਰੀ ਅਕਾਲ ਜੀ, ਮੈਂ Gurinder Singh Kotkapura। ਆਪਾਂ ਪਹੁੰਚੇ ਹਾਂ ਪਿੰਡ ਹਰੀਨੌਂ ਵਿਖੇ। ਵਿਧਾਨ ਸਭਾ ਹਲਕਾ ਕੋਟਕਪੂਰਾ ਅਧੀਨ ਆਉਂਦਾ ਪਿੰਡ ਹਰੀਨੌਂ। ਹਰੀਨੌਂ ਦਾ ਪਿੱਛੇ ਜੇ ਬਹੁਤ ਵਿਵਾਦ ਚੱਲਿਆ। ਇੱਥੇ ਆਮ ਆਦਮੀ ਪਾਰਟੀ ਦੇ ਦੋ ਉਮੀਦਵਾਰ ਸਨ। ਇੱਕ ਉਮੀਦਵਾਰ ਦੇ ਕਾਗਜ਼ਾਂ 'ਚ ਕਿਸੇ ਪ੍ਰਕਾਰ ਦੀ ਕਮੀ ਪੇਸ਼ੀ ਰਹਿਣ ਕਰਕੇ ਉਹ ਕਾਗਜ਼ ਰੱਦ ਹੋ ਗਏ। ਉਹਨਾਂ ਨੇ ਸੋਸ਼ਲ ਮੀਡੀਆ ਰਾਹੀਂ ਵੱਖ-ਵੱਖ ਤਰ੍ਹਾਂ ਦੇ ਦੋਸ਼ ਲਾਏ। ਦੂਜਾ ਪੱਖ ਹੈ ਜਿਹੜਾ, ਉਹਨਾਂ ਕੋਲ ਆਪਾਂ ਜਾਵਾਂਗੇ, ਦੋਨਾਂ ਧਿਰਾਂ ਨਾਲ ਗੱਲਬਾਤ ਕਰਾਂਗੇ। ਪਰ ਪਹਿਲਾਂ ਇੱਥੋਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ ਨਿਰਭੈ ਸਿੰਘ ਸਿੱਧੂ, ਆਪਾਂ ਨਿਰਭੈ ਸਿੰਘ ਸਿੱਧੂ ਕੋਲ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਜਿਹੜਾ ਦੂਜਾ ਪੱਖ ਹੈ ਉਹਨਾਂ ਤੱਕ ਜਾਵਾਂਗੇ। ਆਓ ਆਪਾਂ ਸਭ ਤੋਂ ਪਹਿਲਾਂ ਚੱਲਦੇ ਹਾਂ ਨਿਰਭੈ ਸਿੰਘ ਸਿੱਧੂ ਕੋਲ। ਇਹ ਉਹਨਾਂ ਦੇ ਸਾਥੀ ਨੇ, ਸਮਰਥਕ ਨੇ, ਗੁਰਦੁਆਰਾ ਸਾਹਿਬ ਵਿਖੇ ਇਕੱਤਰ ਹੋਏ ਨੇ। ਇਸ ਵੇਲੇ ਆਪਾਂ ਪਿੰਡ ਹਰੀਨੌਂ ਵਿਖੇ ਖੜੇ ਹਾਂ। ਨਿਰਭੈ ਸਿੰਘ ਜੀ, ਨਿਰਭੈ ਸਿੰਘ ਜੀ, ਪਿੱਛੇ ਜੇ ਤੁਹਾਡੇ ਤੇ ਦੋਸ਼ ਲੱਗੇ ਸਨ, ਤੁਹਾਡੇ ਵਿਰੋਧੀ ਨੇ ਲਾਏ ਸੀ ਕਿ ਤੁਸੀਂ ਬਹੁਤ ਸਾਰੇ ਪੈਸੇ ਦੇ ਕੇ ਸੱਤਾਧਾਰੀ ਧਿਰ ਨੂੰ ਸਾਡੇ ਕਾਗਜ਼ ਰੱਦ ਕਰਾਏ ਨੇ। ਕੀ ਕਹਿਣਾ ਚਾਹੋਗੇ?
ਸਤਿ ਸ੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ ਜੀ। ਜਿਹੜਾ ਮੇਰੇ ਤੇ ਐਲੀਗੇਸ਼ਨ ਲੱਗੇ ਸੀਗੇ ਜੀ, ਲਾਏ ਸੀਗੇ ਕੁਝ ਬੰਦਿਆਂ ਨੇ ਵੀ ਇਹਨਾਂ ਨੇ ਵੀ ਪੈਸੇ ਦੇ ਕੇ ਵੀ ਜਿਹੜੀ ਸੱਤਾਧਾਰੀ ਧਿਰ ਆ ਉਹਨਾਂ ਤੋਂ ਵੀ ਸਾਡੇ ਕਾਗਜ਼ ਰੱਦ ਕਰਾਤੇ।
ਜੀ।
ਇਹ ਬਿਲਕੁਲ ਝੂਠ ਹੈ ਜੀ। ਉਹਨਾਂ ਨੇ, ਅਸੀਂ ਇਹ ਸਪਸ਼ਟੀਕਰਨ ਦਿੰਨੇ ਆ, ਜੇ ਅਸੀਂ ਮੰਨ ਲਓ ਕਾਗਜ਼ ਰੱਦ ਕਰਾਉਂਦੇ ਜੀ, ਅਸੀਂ ਦੂਜੇ ਉਮੀਦਵਾਰਾਂ ਦੇ ਵੀ ਕਾਗਜ਼ ਰੱਦ ਕਰਾ ਦਿੰਦੇ ਜੀ।
ਜੀ।
ਫੇਰ ਤਾਂ ਸਾਡਾ ਰਸਤਾ ਜਮਾਂ ਸੌਖਾ ਹੋ ਜਾਂਦਾ।
ਜੀ।
ਅਸੀਂ ਤਾਂ ਉਹਨਾਂ ਨੂੰ ਇਹੀ ਆਖਿਆ ਸੀਗਾ ਉੱਪਰ ਸਪੀਕਰ ਸਾਹਿਬ ਨੂੰ ਵੀ ਕਿਸੇ ਦੇ ਕਾਗਜ਼ ਰੱਦ ਨਹੀਂ ਹੋਣੇ ਚਾਹੀਦੇ।
ਜੀ।
ਉਹ ਇੱਥੋਂ ਤੱਕ ਕਿ ਉਹ ਕੁਝ ਲੋਕ ਪਿੰਡ 'ਚ ਧਮਕੀਆਂ ਦਿੰਦੇ ਸੀਗੇ ਦੂਜੀ ਧਿਰ ਵਾਲੇ ਵੀ ਅਸੀਂ ਕਾਗਜ਼ ਰੱਦ ਕਰਾ ਦਿਆਂਗੇ, ਅਸੀਂ ਇਦਾਂ ਕਰਾ ਦਿਆਂਗੇ। ਪਰ ਅਸੀਂ ਤਾਂ ਇਹੀ ਬੇਨਤੀ ਕੀਤੀ ਸੀਗੀ ਵੀ ਕਿਸੇ ਦੇ ਕਾਗਜ਼ ਰੱਦ ਨਹੀਂ ਹੋਣੇ ਚਾਹੀਦੇ, ਇਲੈਕਸ਼ਨ ਜਿਹੜਾ ਉਹ ਬਿਲਕੁਲ ਸਹੀ ਹੋਣਾ ਚਾਹੀਦਾ ਜੀ।
ਜੀ।
ਪਰ ਉਹਨਾਂ ਦੇ ਐਲੀਗੇਸ਼ਨ ਗਲਤ ਹੈ ਜੀ। ਅਸੀਂ ਕਿਸੇ ਨੂੰ ਕੋਈ ਪੈਸਾ ਨਹੀਂ ਦਿੱਤਾ ਤੇ ਕੁਝ ਵੀ ਮੰਨ ਲਓ ਕੋਈ ਅਪਰੋਚ ਨਹੀਂ ਕੀਤੀ ਵੀ ਕਾਗਜ਼ ਰੱਦ ਹੋਣ ਕਿਸੇ ਦੇ। ਨੰਬਰ 2 ਜੀ, ਜਿਹੜੇ ਮੰਨ ਲਓ ਉਹ ਕਹਿ ਰਹੇ ਆ, ਅਸੀਂ ਗੁਰਦੁਆਰਾ ਸਾਹਿਬ ਖੜੇ ਆ ਬਾਬਾ ਭਾਈ ਸਾਈਂ ਦਾਸ ਜੀ, ਜੋ ਸਾਡੇ ਤੇ ਐਲੀਗੇਸ਼ਨ ਜਿਹੜੇ ਲਾ ਰਹੇ ਆ ਵੀ ਇਹਨਾਂ ਨੇ ਕਾਗਜ਼ ਰੱਦ ਕਰਾਤੇ ਜਾਂ ਪੈਸੇ ਦੇ ਕੇ ਕਰਾਤੇ, ਅਸੀਂ ਗੁਰਦੁਆਰਾ ਸਾਹਿਬ ਖੜੇ ਆ, ਅਸੀਂ ਸਹੁੰ ਪਾਉਣ ਨੂੰ ਤਿਆਰ ਆ। ਉਹਨਾਂ ਦੇ ਕਾਗਜ਼ ਸਹੀ ਹੋ ਗਏ, ਉਹ ਇਲੈਕਸ਼ਨ ਲੜ ਰਹੇ ਆ ਹੁਣ। ਜੇ ਉਹਨਾਂ ਨੇ ਐਲੀਗੇਸ਼ਨ ਲਾਏ ਆ ਤੇ ਹੁਣ ਇਲੈਕਸ਼ਨ ਲੜ ਰਹੇ ਆ, ਤਾਂ ਉਹ ਸਹੁੰ ਪਾਉਣ ਆ ਕੇ ਗੁਰਦੁਆਰੇ ਵੀ ਜਿਹੜੇ ਉਹਨਾਂ ਨੇ ਐਲੀਗੇਸ਼ਨ ਲਾਏ ਸੀਗੇ ਵੀ ਉਹ ਸੱਚੇ ਸੀਗੇ। ਇਹ ਉਹਨਾਂ ਨੂੰ ਵੀ ਪਤਾ ਹੈ ਵੀ ਐਲੀਗੇਸ਼ਨ ਉਹਨਾਂ ਨੇ ਜਾਣ ਕੇ ਸਾਨੂੰ ਮੋਹਰਾ ਬਣਾਇਆ ਸੀਗਾ ਵੀ ਇੱਕ ਆਪਦੇ ਪੇਪਰ ਸਹੀ ਕਰਾਉਣ ਵਾਸਤੇ। ਗਲਤੀ ਉਹਨਾਂ ਤੋਂ ਆਪ ਤੋਂ ਹੋਈ ਆ, ਉਹਨਾਂ ਦੇ ਪੇਪਰ ਨਹੀਂ ਉਹਨਾਂ ਨੇ ਸਾਰੇ ਸਹੀ ਲਾਏ, ਜੋ ਡਾਕੂਮੈਂਟ ਲੱਗਦੇ ਹੁੰਦੇ ਆ ਉਹ ਡਾਕੂਮੈਂਟ ਉਹਨਾਂ ਨੇ ਸਹੀ ਨਹੀਂ ਲਾਏ। ਤੇ ਬਸ ਉਹਨਾਂ ਨੇ ਇੱਕ ਮੋਹਰਾ ਬਣਾ ਲਿਆ, ਸਪੀਕਰ ਸਾਹਿਬ ਨੂੰ ਬਦਨਾਮ ਕੀਤਾ, ਸਾਨੂੰ ਬਦਨਾਮ ਕੀਤਾ, ਉਹ ਸਿਰਫ ਆਪਦੇ ਫਾਇਦੇ ਲਈ।
ਕਿਸੇ ਦੀ ਸ਼ਹਿ ਤੇ ਬਦਨਾਮ ਕੀਤਾ ਜਾਂ ਜਾਣਬੁੱਝ ਕੇ?
ਸ਼ਹਿ ਵੀ ਹੋ ਸਕਦੀ ਹੈ ਤੇ ਜਾਣਬੁੱਝ ਕੇ ਵੀ ਹੈ ਜੀ, ਸ਼ਹਿ ਵੀ ਹੋ ਸਕਦੀ ਹੈ, ਕੋਈ ਵੱਡੀ ਗੱਲ ਨਹੀਂ ਜੀ, ਰਾਜਨੀਤੀ 'ਚ ਸਭ ਕੁਝ ਚੱਲਦਾ ਜੀ।
ਤੁਸੀਂ ਇਹ ਗੁਰਦੁਆਰਾ ਸਾਹਿਬ ਵਿੱਚ ਖੜ ਕੇ ਕਹਿੰਦੇ ਹੋ ਵੀ ਤੁਸੀਂ ਨਾ ਧੱਕੇਸ਼ਾਹੀ ਕੀਤੀ ਹੈ, ਨਾ ਕਿਸੇ ਨੂੰ ਪੈਸਾ ਦਿੱਤਾ ਹੈ।
ਮੈਂ ਕਿਸੇ ਨੂੰ ਗੁਰਦੁਆਰਾ ਸਾਹਿਬ ਖੜ ਕੇ ਕਹਿਣਾ ਜੀ, ਨਾ ਤਾਂ ਮੈਂ ਕਿਸੇ ਨੂੰ ਪੰਜੀ ਦਿੱਤੀ ਹੈ ਵੀ ਕਾਗਜ਼ ਕਿਸੇ ਦੇ ਰੱਦ ਹੋਣ, ਨਾ ਮੈਂ ਕਿਸੇ ਨੂੰ ਕਿਹਾ ਵੀ ਇਹਦੇ ਕਾਗਜ਼ ਰੱਦ ਕਰ ਕੀਤੇ ਜਾਣ। ਜੇ ਮੈਂ ਸੱਚਾ, ਮੈਂ ਇੱਥੇ ਖੜਾ, ਕੋਈ ਵੀ ਬੰਦਾ ਕਹਿੰਦਾ ਜਾਂ ਉਹ ਕਹਿੰਦੇ ਆ ਕਿ ਮੈਂ ਗੁਰਦੁਆਰਾ ਸਾਹਿਬ ਖੜਾ, ਸਹੁੰ ਪਾ ਸਕਦਾ ਜੀ, ਤੇ ਨਹੀਂ ਉਹ ਆ ਕੇ ਗੁਰਦੁਆਰੇ ਸਹੁੰ ਪਾ ਦੇ।
ਆਪਾਂ ਪਹੁੰਚੇ ਹਾਂ ਜੀ ਪਿੰਡ ਹਰੀਨੌਂ ਵਿਖੇ। ਹਰੀਨੌਂ ਦੇ ਵਿੱਚ ਆਪਾਂ ਪਹਿਲਾਂ ਇੱਕ ਪਾਰਟੀ ਨਾਲ ਗੱਲ ਕੀਤੀ ਆ, ਦੋ ਪਾਰਟੀ, ਦੂਜੀ ਪਾਰਟੀ ਵੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੈ। ਕੀ ਨਾਮ ਹੈ ਜੀ ਆਪਣਾ? ਗੁਰਜੀਤ ਸਿੰਘ ਜੀ, ਤੁਹਾਡਾ ਆਮ ਆਦਮੀ ਪਾਰਟੀ ਨਾਲ ਸੰਬੰਧ ਹੈ? ਤੁਸੀਂ ਦੋਸ਼ ਲਾਏ ਸੀ ਬਈ ਸਪੀਕਰ ਨੇ ਉਹਨਾਂ ਤੋਂ ਪੈਸੇ ਲੈ ਕੇ ਨਿਰਭੈ ਸਿੰਘ ਤੋਂ ਮੇਰੇ ਕਾਗਜ਼ ਰੱਦ ਕਰਾਤੇ।
ਨਹੀਂ, ਪੈਸਿਆਂ ਦਾ ਕੋਈ ਦੋਸ਼ ਨਹੀਂ ਲਾਇਆ।
ਅੱਛਾ।
ਤੇ ਮੇਰੇ ਕਾਗਜ਼ਾਂ 'ਚ ਕੋਈ ਗਲਤੀ ਰਹਿ ਗਈ, ਉਸ ਤੋਂ ਬਾਅਦ ਉਹ ਸਹੀ ਨਿਕਲੇ।
ਅੱਛਾ।
ਉਸ ਤੋਂ ਬਾਅਦ ਸਾਨੂੰ ਨਿਸ਼ਾਨ ਮਿਲੇ।
ਕੀ ਕਮੀਆਂ ਰਹਿ ਗਈਆਂ ਸੀ?
ਕਮੀਆਂ ਕੋਈ ਮਿਸਟੇਕ ਰਹਿ ਗਈ ਜੀ, ਸਾਈਨ ਹੋਣਾ।
ਅੱਛਾ, ਉਹ ਤੁਹਾਡੀ ਕਮੀ ਸੀ ਉਹਦੇ 'ਚ?
ਨਹੀਂ ਜੀ, ਸਾਡੀ ਨਹੀਂ।
ਨਹੀਂ, ਫਿਰ ਕਮੀ ਕਿਵੇਂ ਰਹਿ ਗਈ? ਮੈਂ ਤੁਹਾਡੇ ਕੋਲ ਆਉਣਾ।
ਕਮੀਆਂ ਦੇ ਵਿੱਚ ਜਿਹੜੀ ਗਾਂਹ ਫਾਈਲ ਜਮ੍ਹਾਂ ਕਰਾਈ ਸੀ, ਉਹਦੇ ਵਿੱਚੋਂ ਸਾਈਨ ਰਹਿ ਗਏ।
ਸਾਈਨ ਰਹਿ ਗਏ ਸੀ।
ਉੱਥੇ ਉਹਨਾਂ ਨੇ ਸਾਨੂੰ ਫੋਨ ਨਹੀਂ ਲਾਇਆ।
ਅੱਛਾ।
ਫੋਨ ਜੇ ਲਾ ਦਿੰਦੇ ਅਸੀਂ।
ਕਮੀ ਕਰਕੇ ਰੱਦ ਹੋਏ ਸੀ।
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਜਗਤਾਰ ਸਿੰਘ ਨੰਬਰਦਾਰ।
ਹਾਂ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹਾਂਗੇ ਜੀ, ਉਹ ਜਿਹੜੇ ਕਾਗਜ਼ ਸੀ, ਕਾਗਜ਼ਾਂ ਜਿਹੜਾ ਆਰਓ ਸੀਗਾ ਜਗਤਾਰ ਸਿੰਘ, ਉਹ ਸਾਈਨ ਜਿਹੜੇ ਰਹਿ ਗਏ ਸੀ, ਉਹਦੀ ਡਿਊਟੀ ਸੀ, ਉਹਨੇ ਡਿਊਟੀ ਵਾਲੇ ਨੇ ਕਰਾਉਣੇ ਸੀਗੇ, ਉਹਨੇ ਇਹਨਾਂ ਨੂੰ ਸੱਦਿਆ ਨਹੀਂ ਸੀ, ਲਵਾਏ ਨਹੀਂ ਨਿਸ਼ਾਨ।
ਨਹੀਂ ਨੰਬਰਦਾਰ ਸਾਹਿਬ, ਤੁਸੀਂ ਕਹਿ ਰਹੇ ਸੀ ਨਾ ਕਿ ਚੈਨਲ ਤੇ ਬਈ ਸਪੀਕਰ ਦੇ ਪਰਿਵਾਰ ਨੇ ਮੋਟੇ ਪੈਸੇ ਲੈ ਲਏ ਨਿਰਭੈ ਸਿੰਘ ਤੋਂ।
ਹਾਂਜੀ। ਨਹੀਂ, ਅਸੀਂ ਇਹ ਕਿਹਾ ਸੀ ਵੀ ਇਹਨਾਂ ਨੇ ਕਰਵਾਇਆ ਹੈ।
ਅੱਛਾ।
ਇਹਨਾਂ ਨੇ ਕਰਵਾਇਆ, ਅਸੀਂ ਕਹਿੰਦੇ ਸੀ ਵੀ ਇਹਨਾਂ ਨੇ ਹੀ ਕਰਵਾਇਆ, ਤੇ ਫਿਰ ਇਹਨਾਂ ਨੇ ਹੀ ਕਰਵਾਇਆ ਨਾ ਵੀ ਇਹਨਾਂ ਦਾ ਹੀ ਸੀ। ਫਿਰ ਇਹ ਇੱਕ ਆਮ ਆਦਮੀ ਦੇ ਵੀ ਹੋ ਜਾਣ ਗਲਤ ਤੇ ਦੂਜੇ ਦੇ ਬੰਦੇ ਦੇ ਹੋਵੇ ਨਾ, ਇਹ ਖਾਸ ਬੰਦਾ ਤਾਂ ਇਹੀ ਸੀ।
ਨਹੀਂ ਨਹੀਂ, ਮੈਂ ਆਉਣਾ, ਮੈਂ ਤੁਹਾਡੇ ਕੋਲ ਆਉਣਾ। ਤੁਸੀਂ ਇਹ ਕਹਿ ਰਹੇ ਸੀ ਨਾ ਵੀ ਕਾਂਗਰਸ ਦੀ ਸਰਕਾਰ ਵੇਲੇ ਤਾਂ ਹੋਏ ਨਹੀਂ, ਹੁਣ ਪੈਸੇ ਲੈ ਕੇ ਕਰਾ ਦਿੱਤੇ ਗਏ।
ਨਹੀਂ ਹੋਏ, ਹਾਂਜੀ। ਪੈਸਿਆਂ ਦਾ ਨਾਂ ਤਾਂ ਨਹੀਂ ਸੀ ਲਿਆ, ਅਸੀਂ ਕਹੇ ਵੀ ਇਹਨਾਂ ਨੇ ਕਰਾਏ ਆ।
ਹੁਣ ਤੁਸੀਂ ਮੰਨਦੇ ਹੋ ਵੀ ਪੈਸੇ ਨਹੀਂ ਸੀ ਲੈ ਗਏ?
ਆ ਪੈਸੇ ਤਾਂ ਅਸੀਂ ਕਿਹੜਾ ਦੇ ਕੇ ਆਏ, ਸਾਨੂੰ ਕਿਹੜਾ ਹੁਣ ਪਤਾ, ਉਹ ਜਿਹਨਾਂ ਨੂੰ ਦਿੱਤੇ ਉਹਨਾਂ ਨੂੰ ਪਤਾ ਹੋਊਗਾ ਜਾਂ ਜਿਹਨੇ ਲਏ ਉਹਨੂੰ ਪਤਾ ਹੋਊਗਾ।
ਕੀ ਨਾਮ ਹੈ ਜੀ ਆਪਣਾ? ਲਖਵੀਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਜੀ, ਮੇਰੇ ਨਾਲ ਸ਼ੁਰੂ ਤੋਂ ਪਾਰਟੀ ਦੇ ਨਾਲ ਜੁੜਿਆ ਹੋਇਆ ਜਿਸ ਟਾਈਮ ਪਾਰਟੀ ਦਾ ਮੁੱਢ ਤੁਰਿਆ, ਉਸ ਟਾਈਮ ਤੋਂ ਗੁਰਜੀਤ ਸਿੰਘ ਨਾਲ ਹੈ, ਸਾਨੂੰ ਵੀ ਇਹਨੇ ਨਾਲ ਤੁਰਿਆ ਹੋਇਆ ਸੀਗਾ।
ਜੀ। ਜੀ।
ਜਦੋਂ ਪਹਿਲੀ ਵਾਰੀ ਕੁਲਤਾਰ ਸਿੰਘ ਜੀ ਬਣੇ ਆ, ਉਦੋਂ ਅਸੀਂ ਜਿਤਾਏ ਸੀ, ਫੁਹਾਰਾ ਤੋਂ ਜਿਤਾ ਕੇ ਪਿੰਡ ਲੈ ਕੇ ਆਏ ਸੀ। ਉਹਦੇ ਤੋਂ ਮੁੜ ਕੇ ਮੈਂ ਇਹਦੇ ਨਾਲ ਜੁੜਿਆ। ਸਾਡੀ ਸਹਿਮਤੀ ਸਾਰੇ ਪਿੰਡ ਦੀ ਇਹੀ ਹੈ ਵੀ ਗੁਰਜੀਤ ਸਿੰਘ ਨੂੰ ਚਲਾਉਣਾ।
ਨਹੀਂ ਨਹੀਂ, ਉਹ ਤਾਂ ਵੱਖਰੀ ਗੱਲ ਹੈ ਵੀ ਕੁਲਤਾਰ ਸਿੰਘ ਨੇ ਉਦੋਂ ਤੋਂ ਲੈ ਕੇ ਅੱਜ ਤੱਕ ਕਿਸੇ ਤੋਂ ਪੈਸੇ ਲਏ ਨੇ?
ਨਹੀਂ, ਆਪਾਂ ਨਹੀਂ ਸੁਣਿਆ।
ਹਾਂਜੀ, ਕਿਸੇ ਤੋਂ ਲਏ ਨੇ ਉਹਨਾਂ ਨੇ ਪੈਸੇ? ਲੈ ਜੀ ਕਿਸੇ ਤੋਂ ਪੈਸੇ?
ਨਹੀਂ ਜੀ, ਸਾਨੂੰ ਤਾਂ ਕੋਈ
ਕਿਸੇ ਤੋਂ ਲਏ ਉਹਨਾਂ ਨੇ ਪੈਸੇ?
ਉਸ ਤੋਂ ਦੋਸ਼ ਲੱਗ ਰਹੇ ਸੀ ਨਾ ਵੀ ਉਹਨਾਂ ਤੋਂ ਮੋਟੇ ਪੈਸੇ ਲੈ ਕੇ ਨਿਰਭੈ ਸਿੰਘ ਤੋਂ ਤੇ ਮੇਰੇ ਕਾਗਜ਼ ਰੱਦ ਕਰਾਤੇ।
ਨਹੀਂ ਨਹੀਂ, ਉਹ ਪਾਸੇ ਵਾਲੀ ਅਫਵਾਹਾਂ ਹੀ ਉਡਾਈ ਜਾਂਦੇ ਜੀ।
ਹਾਂਜੀ।
ਉਹ ਅਫਵਾਹਾਂ ਹੀ ਉਡਾਈ ਜਾਂਦੇ ਆ ਪਾਸੇ ਵਾਲੀ।
ਅਫਵਾਹਾਂ ਉਡਾਈ ਜਾਂਦੇ।
ਹਾਂ, ਅਫਵਾਹਾਂ ਉਡਾਈ ਜਾਂਦੇ। ਕੁਛ ਜੀ ਕਿਤੋਂ ਬੰਦਾ ਗਰਮ ਹੋਇਆ ਹੁੰਦਾ ਵੀ ਉਹ ਬੰਦੇ ਨੂੰ ਮਾਣ ਹੁੰਦਾ, ਉਹਦੇ ਹੀ ਕਾਗਜ਼ ਗਲਤ ਹੋ ਜਾਣ ਤੇ ਉਹ ਫਿਰ ਗੁੱਸੇ ਗੱਸੇ 'ਚ ਵੀ ਕਹੇ ਜਾਂਦੀਆਂ ਇੱਕ ਦੋ ਗੱਲਾਂ ਤਾਂ।
ਹਾਂਜੀ।
ਮੋਟੀਆਂ।
ਸ਼ੱਕ ਤਾਂ ਹੋ ਹੀ ਜਾਂਦਾ ਨਾ।
ਠੀਕ ਹੈ, ਠੀਕ ਹੈ, ਹਾਂਜੀ।
ਐਂ ਤਾਂ ਹੋ ਹੀ ਜਾਂਦਾ ਨਾ ਵੀ ਇਹ ਗਰੀਬ ਬੰਦਾ ਸੀ, ਉਹ ਧੜੱਲੇਦਾਰ ਸੀ, ਹੋ ਸਕਦਾ ਸ਼ਾਇਦ ਵੀ ਕੋਈ ਇਹ ਗੱਲ ਹੋ ਗਈ ਹੋਵੇ, ਸਾਨੂੰ ਪੱਕਾ ਸਬੂਤ ਨਹੀਂ ਸੀ, ਅਸੀਂ ਕਿਹੜਾ ਉਹਨਾਂ ਨੂੰ ਵੇਖਿਆ।
ਹਾਂਜੀ।
ਜਦੋਂ ਇਹਨਾਂ ਦੇ ਕਾਗਜ਼ ਰੱਦ ਹੋਇਆ, ਸਾਰੇ ਪਿੰਡ ਦੇ ਮਾਯੂਸੀ ਹੋ ਗਈ ਸੀ। ਸਾਰੇ ਪਿੰਡ ਨੂੰ ਇਹ ਸ਼ੱਕ ਹੋ ਗਿਆ ਸੀ ਵੀ ਕਿਤੇ ਇਹਨਾਂ ਨੇ ਕੋਈ ਲੈ ਦੇ ਕੇ ਕਰਾ ਲਿਆ।
ਨਹੀਂ, ਤੁਹਾਡੇ ਸਾਰਿਆਂ ਚੋਂ ਨਾ ਕੋਈ ਇੱਕ ਵੀ ਕਹਿ ਦੂਗਾ ਵੀ ਕੁਲਤਾਰ ਨੇ ਕਿਸੇ ਤੋਂ ਪੈਸੇ ਲਏ ਹੋਣ ਇੰਨੇ ਚਿਰ 'ਚ? ਕੋਈ ਇੱਕ ਬੰਦਾ ਵੀ? ਜਾਂ ਕੁਲਤਾਰ ਦੇ ਪਰਿਵਾਰ ਨੇ, ਉਹਦੇ ਭਰਾ ਨੇ, ਉਹਦੇ ਪੀਏ ਨੇ, ਉਹਦੇ ਕਿਸੇ ਹੋਰ ਕਿਸੇ ਨੇ ਨਹੀਂ ਲਿਆ? ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਗਸੀਰ ਸਿੰਘ ਜੱਗਾ ਜੀ।
ਜਗਸੀਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਇਹਨਾਂ ਬੰਦਿਆਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ। ਸਪੀਕਰ ਸਾਹਿਬ ਇਹੋ ਜਿਹੇ ਵਧੀਆ ਇਨਸਾਨ ਹਨ ਜਿਹੜਾ ਕਿਸੇ ਨਾਲ ਧੱਕਾ ਕਰ ਹੀ ਨਹੀਂ ਸਕਦੇ। ਇਹੋ ਜਿਹਾ ਇਲਜ਼ਾਮ ਲਾਉਣਾ, ਅਸੀਂ ਟਾਵਰ ਤੇ ਚੜ੍ਹ ਜਾਣਾ, ਇਹ ਕਿੱਡੀ ਕੁ ਸਿਆਣਪ ਦੀ ਗੱਲ ਕੀਤੀ ਇਹਨਾਂ ਨੇ, ਬਹੁਤ ਮਾੜਾ ਹੀ ਕੀਤੀ। ਅਸੀਂ ਇਹਨੇ ਬਹੁਤ ਨਿੰਦਣਯੋਗ ਕਦਮ ਉਹਨਾਂ ਨੇ ਚੁੱਕਿਆ ਇਹ।
ਨਹੀਂ, ਟਾਵਰ ਤੇ ਚੜ੍ਹ ਕੇ ਉਹਨਾਂ ਨੇ ਦੋਸ਼ ਲਾਏ ਸੀ ਵੀ ਕਾਂਗਰਸ ਸਰਕਾਰ ਵੇਲੇ ਤਾਂ ਸਾਡੇ ਨਾਮਜ਼ਦਗੀ ਪੱਤਰ ਸਹੀ ਪਾਏ ਗਏ ਤੇ ਸਾਡੀ ਸਰਕਾਰ ਨੇ ਦੂਜੀ ਧਿਰ ਤੋਂ ਪੈਸੇ ਲੈ ਕੇ ਸਾਡੇ ਕਾਗਜ਼ ਰੱਦ ਕਰਾਤੇ।
ਉਹੀ ਗੱਲ ਕਰ ਰਹੇ ਆ ਜੀ, ਸਪੀਕਰ ਸਾਹਿਬ ਤੇ ਇਲਜ਼ਾਮ ਲਾ ਰਹੇ ਆ ਨਾ ਜੀ, ਜਾਂ ਵਕੀਲ ਸਾਹਿਬ ਤੇ ਵੀ ਇਹਨਾਂ ਨੇ ਪੈਸੇ ਇੰਨੇ ਕਿੰਨੇ ਕੁ ਪੈਸੇ ਸਾਡੇ ਕੋਲੇ ਸੀਗੇ ਜੀ ਜਿਹੜੇ ਉਹਨਾਂ ਨੂੰ ਦੇਣ ਵਾਸਤੇ। ਇਹ ਬਿਲਕੁਲ ਗਲਤ ਕੰਮ ਇਹਨਾਂ ਨੇ ਕੀਤਾ, ਬਹੁਤ ਮਾੜੇ ਨਿੰਦਣਯੋਗ ਕੰਮ ਕੀਤਾ, ਜੇ ਕਿ ਇਹੋ ਜਿਹੇ ਦਰਵੇਸ਼ ਸਿਆਸਤਦਾਨ ਤੇ ਇਹਨਾਂ ਨੇ ਇਲਜ਼ਾਮ ਲਾਏ ਆ।
ਨਹੀਂ, ਕਾਰਨ ਕੀ ਸੀ ਜੱਗਾ ਜੀ, ਕਾਗਜ਼ ਰੱਦ ਕਿਉਂ ਹੋਏ?
ਕਾਗਜ਼ ਰੱਦ ਇਹਨਾਂ ਦੀ ਸਹੀ ਨਹੀਂ ਸੀ ਫਾਈਲ ਲਾਈ ਇਹਨਾਂ ਨੇ, ਉਹ ਤਾਂ ਦੇ ਇਹਨਾਂ ਨੇ ਐਨਓਸੀ ਨਹੀਂ ਲਾਈ, ਨਾ ਸਾਈਨ ਕੀਤੇ ਆ ਇਹਨਾਂ ਨੇ। ਸਾਡੇ ਮੈਂਬਰ ਵੀ ਵਿੱਚ ਇੱਕ ਦੋ ਸੀਗੇ ਅੰਦਰ, ਉਹਨਾਂ ਨੇ ਉਹ ਬੁੜੀ ਨੇ ਆਖਿਆ ਵੀ ਜੀਤ ਦੀ ਮਾਤਾ ਨੇ ਵੀ ਆਪਣੇ ਕਾਗਜ਼ ਗਲਤ ਆ, ਆਂਹਦਾ ਨਹੀਂ ਜੀ ਤੁਸੀਂ ਲਾ ਦਿਓ, ਮੈਂ ਤਾਂ ਆਪੇ ਮੇਰੇ ਪਾਸ ਕਰਾ ਲੂੰਗਾ ਮੈਂ।
ਅੱਛਾ।
ਹਾਂਜੀ।
ਬਾਅਦ ਚੋਂ ਦਰੁਸਤ ਕੀਤੇ, ਫੇਰ ਬਹਾਲ ਹੋਈ ਉਹਦੀ।
ਹਾਂਜੀ, ਉਹ ਫਿਰ ਬਾਅਦ ਸਪੀਕਰ ਸਾਹਿਬ ਦੇ ਕੋਲੇ ਜਾ ਵੜੇ, ਉਹਨਾਂ ਨੇ ਫਿਰ ਵੀ ਇਹਨਾਂ ਤੇ ਬਹੁਤ ਵੱਡੀ ਮਿਹਰਬਾਨੀ ਕੀਤੀ ਤੇ ਉਹਨਾਂ ਨੇ ਕੋਈ ਗੁੱਸਾ ਨਹੀਂ ਕੀਤਾ। ਜੋ ਵੀ ਕੁਛ ਕਈ ਬੰਦੇ ਇੰਨਾ ਗਲਤ ਬੋਲੇ ਸਪੀਕਰ ਸਾਹਿਬ ਬਾਰੇ, ਬਹੁਤ ਜ਼ਿਆਦਾ ਗਲਤ ਬੋਲੇ।
ਉਹਨਾਂ ਨੂੰ ਮੌਕਾ ਮਿਲ ਗਿਆ।
ਹਾਂਜੀ, ਨਿਰਭੈ ਸਿੰਘ ਮੇਰੇ ਨਾਲ ਹੀ ਰਹਿੰਦਾ, ਮੈਂ ਵੀ ਗੁਰਦੁਆਰੇ ਖੜਾ ਸਹੁੰ ਪਾਉਣ ਨੂੰ ਮੈਂ ਵੀ ਤਿਆਰ ਉਹਦੀ ਖਾਤਰ, ਵੀ ਜੇ ਇੱਕ ਪੰਜੀ ਦਾ ਵੀ ਕੋਈ ਗੱਲ ਹੋਈ ਹੋਵੇ ਜਾਂ ਕਿਸੇ ਨਾਲ।
ਜਿਹੜੀ ਨਿਰਭੈ ਨੇ ਚੁਣੌਤੀ ਦਿੱਤੀ ਆ ਵੀ ਗੁਰਦੁਆਰਾ ਸਾਹਿਬ ਆ ਕੇ ਜਾਂ ਮੈਂ ਸਹੁੰ ਪਾਉਣਾ ਜਾਂ ਤੁਸੀਂ ਪਾਓ, ਤੁਸੀਂ ਵੀ ਉਹ ਚੁਣੌਤੀ ਤੇ ਕਾਇਮ?
ਹਾਂਜੀ, ਮੈਂ ਨਾਲ ਪਾਉਂਗਾ ਸਹੁੰ, ਬਿਲਕੁਲ।
ਆਪਾਂ ਚੱਲਦੇ ਹਾਂ ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ PRO Manpreet Singh ਮਣੀ ਧਾਲੀਵਾਲ ਕੋਲ। ਮਣੀ ਧਾਲੀਵਾਲ ਜੀ, ਅਸੀਂ ਸਪੀਕਰ ਸਾਹਿਬ ਨਾਲ ਗੱਲਬਾਤ ਕਰਨੀ ਚਾਹੁੰਦੇ ਸੀ, ਕਹਿੰਦੇ ਉਹ ਕੱਲ ਚੰਡੀਗੜ੍ਹ ਚਲੇ ਗਏ। ਅਸੀਂ ਹਰੀਨੌਂ ਪਿੰਡ ਗਏ, ਉਹਨਾਂ ਦੋਵਾਂ ਧਿਰਾਂ ਦਾ ਪੱਖ ਲਿਆ ਜਿਹੜੇ ਕੱਲ ਤੱਕ ਬਿਆਨਬਾਜ਼ੀ ਹੋਰ ਸੀ, ਅੱਜ ਹੋਰ ਹੈ। BDPO ਦਫ਼ਤਰ ਗਏ, BDPO ਦਫ਼ਤਰ 'ਚ BDPO ਸਾਹਿਬ ਨੇ ਤਾਂ ਆਪਦਾ ਪੱਖ ਦੇ ਦਿੱਤਾ, ਪਰ RO ਸਾਹਿਬ ਕਹਿੰਦੇ ਮੈਂ ਕੈਮਰੇ ਸਾਹਮਣੇ ਕੁਝ ਨਹੀਂ ਬੋਲਣਾ, ਤੁਸੀਂ ਕੈਮਰੇ ਤੋਂ ਬਿਨਾਂ ਜੋ ਮਰਜ਼ੀ ਪੁੱਛ ਲਓ। ਉਹਨਾਂ ਦਾ ਜਿਨ੍ਹਾਂ ਨੇ ਦੋਸ਼ ਲਾਏ ਸੀ ਕਿ ਕੁਲਤਾਰ ਸਿੰਘ ਸੰਧਵਾਂ ਨੇ ਦੂਜੀ ਧਿਰ ਤੋਂ ਪੈਸੇ ਲੈ ਕੇ ਜਾਂ ਉਹਦੇ ਭਰਾ ਨੇ ਜਾਂ ਉਹਦੇ ਸਾਥੀਆਂ ਨੇ ਕਾਗਜ਼ ਰੱਦ ਕਰਾਤੇ, ਉਹਨਾਂ ਦੇ ਕਾਗਜ਼ ਬਹਾਲ ਹੋ ਗਏ। ਉਹਨਾਂ ਨੇ ਅੱਜ ਕਿਹਾ ਨਹੀਂ, ਅਸੀਂ ਤਾਂ ਇਹ ਗੱਲ ਕਹੀ ਨਹੀਂ, ਪੈਸੇ ਲੈ ਕੇ ਰੱਦ ਕਰਾਏ। ਫਿਰ ਮੈਂ ਇੱਕ ਇੱਕ ਨੂੰ ਪੁੱਛਿਆ, ਮੈਂ ਕਿਹਾ ਦੱਸੋ ਜੀ, ਅੱਜ ਤੱਕ 10 ਸਾਲਾਂ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਨੇ ਕਿਸੇ ਤੋਂ ਪੈਸੇ ਲਏ ਆ? ਕਹਿੰਦੇ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ। ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿਵੇਂ ਪਹਿਲਾਂ ਕਾਗਜ਼ ਰੱਦ ਹੁੰਦੇ ਨੇ, ਫਿਰ ਕਾਗਜ਼ ਬਹਾਲ ਹੁੰਦੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਸਾਡਾ ਪੱਖ ਚੈਨਲ ਲਈ ਇੱਥੇ ਪੁੱਜੇ ਹੋ। ਨੰਬਰ 2 ਤੇ ਆਪਾਂ ਗੱਲ ਕਰੀਏ ਜਿਹੜੇ ਆਪਾਂ ਹਲਕੇ ਕੋਟਕਪੂਰੇ ਦੀ, ਜਿਹੜਾ ਕਿ ਨਾਮਜ਼ਦਗੀਆਂ ਦਾ ਦੌਰ ਸੀ ਉਹ ਚੱਲਿਆ। ਇਸ ਤੋਂ ਬਾਅਦ ਜਿਹੜੀ ਕਾਗਜ਼ਾਂ ਦੀ ਪੜਤਾਲ ਸੀ, ਉਹਦੇ ਵਿੱਚ ਜਿਹੜਾ ਕਾਗਜ਼ਾਂ ਦੀ ਪੜਤਾਲ ਵਾਲਾ ਦਿਨ ਵਾਲਾ ਸਮਾਂ ਇੱਕ ਹੀ ਬਾਕੀ ਰਹਿ ਗਿਆ ਸੀ। ਇੱਕ ਦਿਨ ਸੰਡੇ ਆ ਗਿਆ, ਉਹਦੇ ਕਰਕੇ ਛੁੱਟੀ ਸੀ। ਉਹਦੇ ਕਰਕੇ ਜਿਹੜੇ ਸਾਡੇ ਅਫਸਰ ਸਾਹਿਬਾਨ ਸੀ, ਥੋੜ੍ਹਾ ਉਹਨਾਂ 'ਤੇ ਵੀ ਸਟ੍ਰੈਸ ਸੀਗੇ ਉਹ, ਅਤੇ ਉਹ ਕੋਈ ਕਲੈਰੀਕਲ ਮਿਸਟੇਕ ਹੋਈ, ਉਹਦੇ ਕਰਕੇ ਜਿਹੜੇ ਕਾਗਜ਼ ਇਹਨਾਂ ਦੇ ਹਰੀਨੌਂ ਵਾਲਿਆਂ ਦੇ ਜਿਹੜੇ ਰੱਦ ਹੋ ਗਏ। ਅਤੇ ਉਹ ਜਦੋਂ ਸਾਡੇ ਧਿਆਨ 'ਚ ਆਇਆ ਇਹ ਮਸਲਾ ਕਾਗਜ਼ ਰੱਦ ਹੋਣ ਵਾਲਾ, ਅਸੀਂ ਤੁਰੰਤ ਹੀ ਜਿਹੜੇ ਆਪਣੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਹੈਗੇ ਆ, ਉਹਨਾਂ ਦੇ ਨਾਲ ਸੰਪਰਕ ਕੀਤਾ। ਉਹਨਾਂ ਨੇ ਤੁਰੰਤ ਹੀ ਜਿਹੜੇ ਜ਼ਿੰਮੇਵਾਰ ਅਧਿਕਾਰੀ ਸੀਗੇ, SDM ਸਾਹਿਬ ਤੇ ਜਿਹੜੇ ਸੰਬੰਧਿਤ RO ਸੀ, ਉਹਨਾਂ ਨੂੰ ਉਹਨਾਂ ਕਾਗਜ਼ਾਂ ਦੀ ਮੁੜ ਜਾਂਚ ਪੜਤਾਲ ਕਰਨ ਬਾਰੇ ਕਿਹਾ। ਜਦੋਂ ਉਹਨਾਂ ਨੇ ਜਾਂਚ ਪੜਤਾਲ ਕੀਤੀ ਤੇ ਜਿਹੜੀ ਵੀ ਉਹਦੇ ਵਿੱਚ ਕੋਈ ਥੋੜ੍ਹੀ ਕੋਈ ਮਿਸਟੇਕ ਸੀਗੀ, ਜਿਹੜੀ ਗਲਤੀ ਸੀਗੀ, ਉਹਨੂੰ ਸੁਧਾਰ ਲਿਆ ਗਿਆ ਤੇ ਜਿਹੜੇ ਇਹ ਕਾਗਜ਼ ਹੈ ਇਹ ਉਹਨਾਂ ਦੇ ਸਹੀ ਦਰੁਸਤ ਪਾਏ ਗਏ। ਬਾਕੀ ਗੱਲ ਜਿਹੜਾ ਕੋਈ ਦੋਸ਼ ਲਾਵੇ, ਦੋਸ਼ ਲਾਉਣਾ ਵਿਰੋਧੀ ਪਾਰਟੀਆਂ ਦਾ ਕੰਮ ਹੁੰਦਾ ਹੈ, ਚਲੋ, ਪਰ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਚਾਹੁੰਦਾ ਹਾਂ ਕਿ ਜਿੰਨੇ ਪਾਰਦਰਸ਼ੀ ਤਰੀਕੇ ਨਾਲ, ਜਿੰਨੇ ਇਮਾਨਦਾਰੀ ਦੇ ਨਾਲ ਵਿਧਾਨ ਸਭਾ ਹਲਕਾ ਕੋਟਕਪੂਰੇ ਦੇ ਜਿਹੜੀ ਇਹ ਚੋਣ ਪ੍ਰਕਿਰਿਆ ਸੀ, ਇਹ ਨੇਪਰੇ ਚੜ੍ਹ ਰਹੀ ਹੈ, ਇੰਨੀ ਮੇਰੇ ਖਿਆਲ 'ਚ ਵੀ ਹੋਰ ਕਿਤੇ ਵੀ ਨਹੀਂ ਹੋਏਗੀ ਇੰਨੀ ਪਾਰਦਰਸ਼ਤਾ, ਕਿਉਂਕਿ ਆਪਾਂ ਕਿਸੇ ਵੀ ਪਾਰਟੀ ਦੇ ਕਾਗਜ਼ ਰੱਦ ਨਹੀਂ ਕਰਵਾਏ, ਕਿਸੇ ਨੂੰ ਚੁੱਲ੍ਹਾ ਟੈਕਸ ਲੈਣ ਤੋਂ ਨਹੀਂ ਰੋਕਿਆ ਗਿਆ, ਕਿਸੇ ਨੂੰ ਕੋਈ ਹੋਰ NOC ਲੈਣ ਤੋਂ ਨਹੀਂ ਰੋਕਿਆ ਗਿਆ। ਸਾਰਿਆਂ ਨੂੰ, ਭਾਵੇਂ ਦੀ ਉਹ ਅਕਾਲੀ ਸੀ, ਭਾਵੇਂ ਦੀ ਕਾਂਗਰਸੀ ਸੀ, ਆਪ ਮੈਂਬਰ ਰੋਕਣਾ ਹੀ ਕਾਹਦਾ। ਸੋ ਉਹਦੇ ਕਰਕੇ ਅਸੀਂ ਸਭ ਤੋਂ ਵੱਧ ਜ਼ੋਰ ਦਿੱਤਾ ਸਰਬਸੰਮਤੀਆਂ ਤੇ। ਮਾਨਯੋਗ ਸਪੀਕਰ ਸਾਹਿਬ ਨੇ ਕਿਹਾ ਕਿ ਵੱਧ ਤੋਂ ਵੱਧ ਸਰਬਸੰਮਤੀਆਂ ਕੀਤੀਆਂ ਜਾਣ, ਤੇ ਮੈਨੂੰ ਖੁਸ਼ੀ ਹੈ ਵੀ ਜਿਹੜਾ ਸਾਡਾ ਹਲਕਾ ਕੋਟਕਪੂਰਾ, ਇੱਥੋਂ ਲਗਭਗ 10 ਪੰਚਾਇਤਾਂ ਜਿਹੜੀਆਂ ਹੈਗੀਆਂ ਉਹ ਸਰਬਸੰਮਤੀ ਦੇ ਨਾਲ ਚੁਣੀਆਂ ਗਈਆਂ ਨੇ, ਉਹ ਸਰਪੰਚ ਸਰਬਸੰਮਤੀ ਨਾਲ ਚੁਣੇ ਗਏ ਨੇ। ਇਸ ਤੋਂ ਇਲਾਵਾ ਜਿਹੜਾ ਕੋਟਕਪੂਰਾ ਬਲਾਕ ਹੈ, ਇਹਦੇ ਵਿੱਚ ਜਿਹੜੇ ਪਿੰਡ ਪੈਂਦੇ ਆ ਸਾਡੇ ਵਿਧਾਨ ਸਭਾ ਹਲਕਾ ਕੋਟਕਪੂਰਾ ਦੇ, ਉਹਦੇ ਵਿੱਚ 214 ਮੈਂਬਰ ਪੰਚਾਇਤ ਆ ਜਿਹੜੇ, ਉਹ ਵੀ ਸਰਬਸੰਮਤੀ ਨਾਲ ਚੁਣੇ ਗਏ ਨੇ। ਜਿਹੜੇ ਫਰੀਦਕੋਟ ਬਲਾਕ ਦੇ ਵਿੱਚ ਸਾਡੇ ਕੋਟਕਪੂਰੇ ਦੇ ਕੁਝ ਕੁ ਪਿੰਡ ਪੈਂਦੇ ਨੇ, ਉਹਨਾਂ ਦਾ ਡਾਟਾ ਆਉਣਾ ਹਜੇ ਬਾਕੀ ਹੈ, ਉਹ ਵੀ ਦੁਪਹਿਰ ਤੱਕ ਸਾਨੂੰ ਮਿਲ ਜਾਏਗਾ। ਸੋ ਜਿਹੜੀਆਂ ਹੁਣ ਤੱਕ ਦੀ ਜਿਹੜੀ ਕਾਰਵਾਈ ਆ ਉਹ ਵੀ ਪੂਰੀ ਪਾਰਦਰਸ਼ੀ ਤਰੀਕੇ ਨਾਲ ਹੋਈ ਹੈ ਤੇ ਜਿਹੜੀ ਭਵਿੱਖ ਵਿੱਚ ਜਿਹੜੀ ਚੋਣ ਪ੍ਰਕਿਰਿਆ, ਉੱਥੇ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਸਿਆਸੀ ਦਖਲਅੰਦਾਜ਼ੀ ਨਹੀਂ ਕੀਤੀ ਜਾਊਗੀ, ਕੋਈ ਧੱਕਾ ਨਹੀਂ ਕੀਤਾ ਜਾਊਗਾ। ਜੇ ਕਿਸੇ ਦੇ ਤੋਂ ਪਹਿਲਾਂ ਕਾਗਜ਼ ਰੱਦ ਹੋਏ ਆ, ਉਹਨਾਂ ਦੀਆਂ ਕੋਈ ਖਾਮੀਆਂ ਕਰਕੇ, ਕੋਈ ਗਲਤੀਆਂ ਕਰਕੇ ਹੋਏ ਨੇ, ਸਿਆਸੀ ਪ੍ਰੈਸ਼ਰ ਕਰਕੇ ਇੱਕ ਵੀ ਕਾਗਜ਼ ਰੱਦ ਨਹੀਂ ਕੀਤਾ ਗਿਆ।
BDPO ਸਾਹਿਬ, ਤੁਹਾਡੇ ਦਫ਼ਤਰ ਇੱਥੇ ਰੌਣਕਾਂ ਲੱਗੀਆਂ ਹੋਈਆਂ ਸੀ 4 ਤਰੀਕ ਨੂੰ।
ਹਾਂਜੀ।
ਉਸ ਵੇਲੇ ਵੀ ਤੁਹਾਡੇ ਨਾਲ ਆਪਣੀ ਗੱਲਬਾਤ ਹੋਈ, ਇੱਥੇ ਕਿਸੇ ਨਾਲ ਕੋਈ ਧੱਕੇਸ਼ਾਹੀ ਹੋਈ?
ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ ਹੋਈ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਇਆ ਜੀ, ਸਮੂਥਲੀ ਕੰਮ ਚੱਲਿਆ।
ਸਮੂਥਲੀ ਚੱਲਿਆ।
ਹਾਂਜੀ।
ਕਈਆਂ ਨੇ ਕਿਹਾ ਨਾ ਪੱਖਪਾਤ ਕੀਤਾ ਗਿਆ ਸੱਤਾਧਾਰੀ ਧਿਰ ਨਾਲ।
ਕੋਈ ਪੱਖਪਾਤ ਨਹੀਂ ਜੀ, ਆਪਣੇ ਕੋਈ ਇਹੋ ਜਿਹੀ ਕੋਈ ਕੰਪਲੇਂਟ ਨਹੀਂ ਹੈ।
ਹਰੀਨੌਂ ਦਾ ਰੋਲਾ ਪਿਆ ਸੀ, ਹਰੀਨੌਂ ਪਿੰਡ ਦਾ।
ਹਰੀਨੌਂ ਦਾ ਤਾਂ ਕੋਈ ਰੌਲਾ ਨਹੀਂ ਪਿਆ ਜੀ। ਹਰੀਨੌਂ ਦਾ ਕੋਈ I think ਉਹ ਰਿਟਰਨਿੰਗ ਅਫਸਰ ਦਾ ਕੋਈ ਉਹ ਸੀਗਾ ਜੀ।
ਜੀ।
ਹਾਂ।
ਉਹ ਪਹਿਲਾਂ ਕਹਿੰਦੇ ਨਾ ਕਾਗਜ਼ ਰੱਦ ਕਰਤੇ, ਫਿਰ ਕਾਗਜ਼ ਬਹਾਲ ਕਰਤੇ।
ਉਹ ਰਿਟਰਨਿੰਗ ਅਫਸਰ ਦਾ ਮੈਟਰ ਹੈ ਜੀ, ਉਹ ਸਾਡਾ ਮੈਟਰ ਨਹੀਂ ਹੈ।
ਤੁਹਾਡੇ ਧਿਆਨ 'ਚ ਨਹੀਂ?
ਨਹੀਂ, ਮੇਰੇ ਧਿਆਨ 'ਚ ਨਹੀਂ। ਮੇਰੇ ਧਿਆਨ 'ਚ ਹੈਗਾ, ਬਟ ਉਹ ਰਿਟਰਨਿੰਗ ਅਫਸਰ ਨੇ ਦੇਖਣਾ ਹੁੰਦਾ ਜੀ।
ਅੱਛਾ ਜੀ।
ਹਾਂ।
ਹੋਰ ਕੀ ਕਹਿਣਾ ਚਾਹੋਗੇ?
ਬਸ ਜੀ, ਇਲੈਕਸ਼ਨ ਹੈ ਜੀ, ਸਮੂਥਲੀ ਅਸੀਂ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਕਿਸੇ ਨਾਲ ਕੋਈ ਵਿਤਕਰੇਬਾਜ਼ੀ ਨਹੀਂ ਕੀਤੀ ਜਾਊ।
ਕੀ ਨਾਮ ਹੈ ਜੀ ਆਪਣਾ?
ਕੁਲਦੀਪ ਸਿੰਘ ਜੀ, ਸਾਬਕਾ ਪੰਚ।
ਕੁਲਦੀਪ ਸਿੰਘ ਜੀ, ਨਿਰਭੈ ਸਿੰਘ ਤੇ ਦੋਸ਼ ਲਾਏ ਸੀ ਇਹਨਾਂ ਦੇ ਵਿਰੋਧੀ ਨੇ, ਉਹ ਵੀ ਆਮ ਆਦਮੀ ਪਾਰਟੀ ਦਾ, ਇਹ ਵੀ ਆਮ ਆਦਮੀ ਪਾਰਟੀ ਦਾ। ਉਹ ਟਾਵਰ ਤੇ ਚੜ ਗਿਆ, ਉਹਨੇ ਫੋਨ ਰਾਹੀਂ ਤੇ ਉਹਦੇ ਸਾਥੀਆਂ ਨੇ ਇਹ ਕਿਹਾ ਵੀ ਸਪੀਕਰ ਦੇ ਪਰਿਵਾਰ ਨੇ ਨਿਰਭੈ ਸਿੰਘ ਤੋਂ ਮੋਟੇ ਪੈਸੇ ਲੈ ਕੇ ਸਾਡੇ ਕਾਗਜ਼ ਰੱਦ ਕਰਾਤੇ।
ਜੀ ਹਾਂਜੀ, ਇਸ ਤੇ ਮੈਂ ਸਪਸ਼ਟੀਕਰਨ ਦੇਣਾ ਚਾਹਣਾ। ਇਹ ਅਫਵਾਹ ਤਕਰੀਬਨ ਸਾਰੇ ਪਿੰਡ 'ਚ ਹੀ ਇਹ ਚੱਲ ਰਹੀ ਹੈ ਜੀ, ਵੀ ਇਸ ਤਰ੍ਹਾਂ ਹੋਇਆ ਵੀ 10 ਲੱਖ ਕੋਈ ਕਹਿ ਰਿਹਾ, ਕੋਈ 5 ਲੱਖ ਕਹਿ ਰਿਹਾ, ਨਿਰਭੈ ਸਿੰਘ ਨੇ ਕੁਲਤਾਰ ਸਿੰਘ ਸੰਧਵਾਂ ਨੂੰ ਦਿੱਤਾ। ਇਸ ਤਰ੍ਹਾਂ ਨਹੀਂ ਹੁੰਦਾ, ਕਿਉਂਕਿ ਉਹ ਵੀ ਮੇਨ ਲੀਡਰ ਆ, ਸਪੀਕਰ ਆ ਪੰਜਾਬ ਦੇ। ਇਸ ਤਰ੍ਹਾਂ ਥੋੜਾ ਉਹ ਪੈਸੇ ਲੈਣਗੇ, ਇਸ ਤਰ੍ਹਾਂ ਥੋੜਾ ਧੱਕਾ ਕਰਨਗੇ। 14 ਦਾ ਉਹ ਵੀ ਜੁੜਿਆ ਹੋਇਆ, ਚਲੋ ਨਵਾਂ ਪੁਰਾਣਾ ਤਾਂ ਇਸ ਤਰ੍ਹਾਂ ਤਾਂ ਆਉਂਦੇ ਰਹਿੰਦੇ, ਪਾਰਟੀਆਂ 'ਚ ਜੁੜਦੇ ਰਹਿੰਦੇ ਆ, ਪਰ ਇਹ ਬਿਲਕੁਲ ਬੁਨਿਆਦ ਆ ਦੋਸ਼, ਇਹ ਸਹੀ ਨਹੀਂ ਗੇ ਦੋਸ਼।
ਨਹੀਂ, ਨਿਰਭੈ ਸਿੰਘ ਹੈ ਇੰਨੇ ਜੋਗਾ, 10 ਲੱਖ ਦੇਣ ਜੋਗਾ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਇਸ ਤਰ੍ਹਾਂ ਨਹੀਂ ਹੋਏਗਾ ਜੀ।
ਸਪੀਕਰ ਤੇ ਪਹਿਲਾਂ ਕੁਲਤਾਰ ਸਿੰਘ ਸੰਧਵਾਂ ਤੇ ਕੋਈ ਦੋਸ਼ ਲੱਗਦਾ ਪਿੰਡ ਚੋਂ ਜਾਂ ਤੁਹਾਡੇ ਗੁਆਂਢੀ ਪਿੰਡਾਂ ਚੋਂ ਕਿਸੇ ਤੋਂ ਪੈਸੇ ਲੈ ਆਉਣ?
ਨਹੀਂ, ਹਜੇ ਤੱਕ ਤਾਂ ਕੋਈ ਵੀ ਨਹੀਂ ਇਸ ਤਰ੍ਹਾਂ ਦਾ ਕੋਈ ਨਹੀਂ ਆਇਆ ਸਾਹਮਣੇ।
ਬਿਲਕੁਲ ਨਹੀਂ ਹੋ ਸਕਦਾ।
ਕੁਲਤਾਰ ਸਿੰਘ ਸੰਧਵਾਂ ਨੇ ਆਪਣੀ ਫੇਸਬੁੱਕ ਤੇ ਸੋਸ਼ਲ ਮੀਡੀਆ ਰਾਹੀਂ ਕਿਹਾ ਵੀ ਮੇਰੇ ਇਲਾਕੇ 'ਚ ਕਿਸੇ ਨਾਲ ਧੱਕਾ ਨਹੀਂ ਹੋਇਆ। ਜੇ ਉਹਨਾਂ ਦੀ ਪਾਰਟੀ ਦਾ ਹੀ ਇੱਕ ਵਰਕਰ ਉਹਨਾਂ ਨੂੰ ਚੁਣੌਤੀ ਦੇ ਰਿਹਾ ਕਿ ਮੇਰੇ ਨਾਲ ਧੱਕਾ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਇਸ ਤਰ੍ਹਾਂ ਤਾਂ ਨਹੀਂ ਹੋ ਸਕਦਾ ਜੀ। ਦੇਖੋ ਜੀ, ਕਾਗਜ਼ੀ ਕਾਰਵਾਈ ਹੈ ਜੀ, ਕਾਗਜ਼ੀ ਕਾਰਵਾਈ 'ਚ ਕੋਈ ਹੋ ਸਕਦੀ ਹੈ ਅਣਗਹਿਲੀ ਹੋ ਗਈ ਹੋਵੇ ਤਾਂ, ਪਰ ਨਹੀਂ, ਧੱਕੇ ਵਾਲੀ ਕੋਈ ਗੱਲ ਨਹੀਂ ਜੀ। ਉਹ ਵੀ ਉਹਨਾਂ ਦਾ ਪੁਰਾਣਾ ਸਾਥੀ ਆ, ਇਹ ਵੀ ਉਹਨਾਂ ਦਾ ਪੁਰਾਣਾ ਸਾਥੀ ਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋ ਸਕਦੀ। ਕਾਗਜ਼ੀ 'ਚ ਹੋ ਸਕਦਾ ਵੀ ਕਾਗਜ਼ਾਂ 'ਚ ਕੋਈ 19 21 ਹੋ ਗਈ ਹੋਵੇ ਤਾਂ।
ਕੀ ਨਾਮ ਹੈ ਜੀ ਆਪਣਾ?
ਹਰਚਰਨ ਸਿੰਘ ਜੀ।
ਹਰਚਰਨ ਸਿੰਘ ਜੀ, ਕਿਹੜਾ ਪਿੰਡ ਹੈ ਤੁਹਾਡਾ?
ਹਰੀਨੌਂ ਜੀ।
ਹਰੀਨੌਂ। ਤੁਸੀਂ ਕਿਹੜੀ ਪਾਰਟੀ ਨਾਲ ਜੁੜੇ ਹੋ?
ਆਮ ਆਦਮੀ ਪਾਰਟੀ ਨਾਲ।
ਆਮ ਆਦਮੀ ਪਾਰਟੀ ਨਾਲ। ਤੁਹਾਡੇ ਮਨ 'ਚ ਕਿਤੇ ਕਿਤੇ ਆਉਂਦਾ ਵੀ ਕੁਲਤਾਰ ਸਿੰਘ ਸੰਧਵਾਂ ਨਿਰਭੈ ਸਿੰਘ ਤੋਂ 10 ਲੱਖ ਰੁਪਈਆ ਲੈ ਸਕਦੇ ਨੇ?
ਨਹੀਂ ਜੀ, ਸਾਡੇ ਮਨ 'ਚ ਕਦੇ ਨਹੀਂ ਆਉਂਦਾ, ਕਦੇ ਵੇਖਣ 'ਚ ਨਹੀਂ ਆਇਆ ਜੀ, ਕਦੇ ਸੁਣਨ 'ਚ ਨਹੀਂ ਆਇਆ ਜੀ। ਡੇਲੀ ਵਾਂਗੂ ਜਾਂਦੇ ਆ ਦਫ਼ਤਰ, ਕਦੇ ਇਹੋ ਜਿਹੀ ਗੱਲ ਨਹੀਂ।
ਤੁਹਾਡੀ ਪਾਰਟੀ ਦੇ ਹੀ ਦੂਜੇ ਜਿਹੜੇ ਚੋਣ ਲੜ ਰਹੇ ਨੇ, ਉਹਨਾਂ ਨੇ ਦੋਸ਼ ਲਾਇਆ ਤੇ ਉਹਨਾਂ ਦੇ ਸਾਥੀਆਂ ਨੇ ਦੋਸ਼ ਲਾਇਆ ਸੋਸ਼ਲ ਮੀਡੀਆ ਰਾਹੀਂ ਵੀ ਕੁਲਤਾਰ ਸਿੰਘ ਸੰਧਵਾਂ ਦੇ ਪਰਿਵਾਰ ਨੇ ਨਿਰਭੈ ਸਿੰਘ ਤੋਂ ਮੋਟੇ ਪੈਸੇ ਲਏ ਤੇ ਸਾਡੇ ਕਾਗਜ਼ ਰੱਦ ਕਰਤੇ।
ਨਹੀਂ ਜੀ, ਇਹ ਕੋਈ ਮਨ ਦਾ ਵਹਿਮ ਹੋ ਸਕਦਾ, ਕੋਈ ਐਸੀ ਗੱਲ ਨਹੀਂ ਹੋ।
ਤੁਸੀਂ 2014 ਤੋਂ ਜੁੜੇ ਹੋ, 10 ਸਾਲਾਂ ਤੋਂ। ਇਹਨਾਂ 10 ਸਾਲਾਂ 'ਚ ਦੇਖਿਆ ਕੁਲਤਾਰ ਸਿੰਘ ਸੰਧਵਾਂ ਨੇ ਕਿਤੋਂ ਪੈਸੇ ਲਏ?
ਮੈਂ ਤਾਂ ਜੀ 20 ਕੰਮ ਕਰਾਏ ਆ, ਕਿਤੇ ਚਾਹ ਵੀ ਨਹੀਂ ਪਈ। ਹੋਰ ਦੱਸੋ, ਪੈਸੇ ਦਾ ਕਦੇ ਨਹੀਂ, ਕਦੇ ਨਹੀਂ।
ਕਦੇ ਨਹੀਂ ਪੈਸਾ ਦਿੱਤਾ? ਕੋਈ ਇਹੋ ਜਿਹਾ ਬੰਦਾ ਹੋਵੇ ਜਿਹੜਾ ਤੁਹਾਡੇ ਧਿਆਨ 'ਚ ਹੋਵੇ, ਉਹ ਕਹਿੰਦਾ ਹੋਵੇ ਮੇਰੇ ਤੋਂ ਲਏ?
ਜਮਾਂ ਹੀ ਨਹੀਂ ਜੀ, ਮੇਰੇ ਸਾਹਮਣੇ ਤੱਕ ਐਸੀ ਕੋਈ ਗੱਲ ਨਹੀਂ।
ਕਿਸੇ ਤੋਂ ਨਹੀਂ ਲਏ।
ਕਿਸੇ ਤੋਂ।
ਫਿਰ ਉਹ ਦੋਸ਼ ਲਾ ਰਹੇ ਨੇ, ਨਿਰਭੈ ਸਿੰਘ ਨੇ ਚੁਣੌਤੀ ਦਿੱਤੀ ਹੈ ਵੀ ਗੁਰਦੁਆਰਾ ਸਾਹਿਬ ਆ ਕੇ ਸਹੁੰ ਪਾਉਣ, ਨਹੀਂ ਤਾਂ ਮੈਂ ਸਹੁੰ ਪਾਉਣਾ।
ਉਹਦੇ ਮਨ ਦਾ ਵਹਿਮ ਹੋ ਸਕਦਾ ਜੀ, ਮਨ ਦਾ ਵਹਿਮ ਹੋ ਸਕਦਾ ਇਹ ਕਿਸੇ ਗੱਲ ਨਹੀਂ।
ਆਪਾਂ ਪਿੰਡ ਹਰੀਨੌਂ ਵਿਖੇ ਪਹੁੰਚੇ ਹਾਂ, ਜਿੱਥੇ ਨਿਰਭੈ ਸਿੰਘ ਤੇ ਗੁਰਜੀਤ ਸਿੰਘ ਦਾ ਮੁਕਾਬਲਾ ਦੱਸਿਆ ਜਾ ਰਿਹਾ। ਭਾਵੇਂ ਚਾਰ ਜਣੇ ਨੇ ਮੁਕਾਬਲੇ 'ਚ, ਪਰ ਪਿਛਲੇ ਦਿਨੀ ਗੁਰਜੀਤ ਸਿੰਘ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਦੋਸ਼ ਲਾਏ ਗਏ ਸਨ ਕਿ ਕੁਲਤਾਰ ਸਿੰਘ ਸੰਧਵਾਂ ਸਪੀਕਰ ਪੰਜਾਬ ਵਿਧਾਨ ਸਭਾ ਦੇ ਪਰਿਵਾਰ ਵੱਲੋਂ, ਸਾਥੀਆਂ ਵੱਲੋਂ ਜਾਂ ਉਹਨਾਂ ਦੇ ਆਗੂਆਂ ਵੱਲੋਂ ਨਿਰਭੈ ਸਿੰਘ ਤੋਂ ਮੋਟੇ ਪੈਸੇ ਲੈ ਕੇ ਮੇਰੇ ਕਾਗਜ਼ ਰੱਦ ਕਰਵਾ ਦਿੱਤੇ ਗਏ। ਅੱਜ ਉਹ ਖੁਦ ਮੰਨ ਰਹੇ ਨੇ ਕਿ ਮੇਰੇ ਕਾਗਜ਼ਾਂ 'ਚ ਹੀ ਕਮੀ ਸੀ, ਉਹਨਾਂ ਨੇ ਕਾਗਜ਼ਾਂ ਦੀ ਕਮੀ ਦਿਖਾਈ ਹੈ। ਇਹ ਦੋਵਾਂ ਪੱਖਾਂ ਦੇ ਤੁਸੀਂ ਵਿਚਾਰ ਸੁਣ ਲਏ ਹਰੀਨੌਂ ਦੇ, ਭਾਵੇਂ ਨਿਰਭੈ ਸਿੰਘ ਬੋਲ ਰਹੇ ਨੇ, ਭਾਵੇਂ ਗੁਰਜੀਤ ਸਿੰਘ ਬੋਲ ਰਹੇ ਨੇ, ਨਿਰਭੈ ਸਿੰਘ ਦੇ ਸਾਥੀ ਬੋਲ ਰਹੇ ਨੇ, ਗੁਰਜੀਤ ਸਿੰਘ ਦੇ ਸਾਥੀ ਬੋਲ ਰਹੇ ਨੇ। ਉਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰੋ। ਉਹਨਾਂ ਨੇ ਇੱਥੋਂ ਤੱਕ ਦੱਸਤਾ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਪਿਛਲੇ 10 ਸਾਲਾਂ ਤੋਂ ਉਹਨਾਂ ਨੇ ਨਹੀਂ ਦੇਖਿਆ ਕਿਸੇ ਤੋਂ ਪੈਸੇ ਮੰਗੇ ਹੋਣ ਜਾਂ ਲਏ ਹੋਣ। ਇਹਦੇ ਬਾਰੇ ਵੱਧ ਤੋਂ ਵੱਧ ਤੁਸੀਂ ਟਿੱਪਣੀਆਂ ਕਰਨੀਆਂ ਨੇ। ਫੇਰ ਮਿਲਾਂਗੇ ਕਿਸੇ ਹੋਰ ਇਸ ਤਰ੍ਹਾਂ ਦੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।